ਆਏ ਹੈ। ਬਾਈ ਕੈਮਰਾਮੈਨ, ਫਿਰ ਫੋਕਸ ਕਰੋ, ਆ ਜਾਓ। ਕਿੱਥੇ ਆ ਕੈਮਰਾਮੈਨ? ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ, ਸਵਾਗਤ ਹੈ। ਬੜਾ ਜਿਹਾ। ਮੈਂ ਭਾਈ ਸਾਹਿਬ ਨੂੰ ਪਹਿਲਾਂ ਬੇਨਤੀ ਕਰੂੰਗਾ ਜੀ, ਇੰਟਰੋਡਕਸ਼ਨ ਆਪਣੀ ਇੱਕ ਵਾਰੀ ਜ਼ਰੂਰ ਦੇਣ ਸਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੁੱਢਾ ਦਲ ਦੀ ਫੌਜ ਹੈ ਜੀ, ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ। ਕਰਾਮਾਤੀ ਘੋੜੇ ਬਾਰੇ ਤੁਸੀਂ ਸਾਰਿਆਂ ਨੇ ਸੁਣਿਆ ਹੈ। ਕਰਾਮਾਤੀ, ਵੱਡਾ ਕਰਾਮਾਤੀ ਸਾਡੇ ਬਜ਼ੁਰਗਾਂ ਦੇ ਹੱਥਾਂ 'ਚ ਪਲਿਆ ਸੀਗਾ। ਉਸ ਕਰਾਮਾਤੀ ਦੀ ਲੈਣ ਸਾਡੇ ਕੋਲ ਆ। ਭਾਈ ਦਲ ਸਿੰਘ ਗੱਤਕਾ ਅਕੈਡਮੀ ਦੇ ਤਬੇਲੇ ਦੀ ਫੌਜ ਹੈ ਜੀ। ਸ਼ਸਤਰ ਵਿੱਦਿਆ ਦੇ ਜੌਹਰ, ਗੱਤਕੇ ਦੀਆਂ ਕਲਾਸਾਂ, ਤਖਤ ਸ੍ਰੀ ਦਮਦਮਾ ਸਾਹਿਬ, ਦੂਜੀ ਕਾਸ਼ੀ ਤੋਂ ਮਹਾਰਾਜ ਦੇ ਦਰ ਤੇ ਉੱਥੇ ਸਿਖਾਈਆਂ ਜਾਂਦੀਆਂ। ਘੋੜਸਵਾਰੀ, ਇਹ ਬੜਾ ਵਧੀਆ ਸ਼ੌਂਕ ਹੈ ਜਿਹੜਾ ਤੁਸੀਂ ਘੋੜਿਆਂ ਦਾ ਕਰਾਉਂਦੇ ਹੋ, ਚੰਗੀ ਗੱਲ ਹੈ ਦੋਵਾਂ ਦੇ ਵਿੱਚ। ਨਾਲ ਦੀ ਨਾਲ ਇਹ ਘੋੜਿਆਂ ਦੇ ਅਸਲੀ ਵਾਰਸਾਂ ਦੇ ਦਰਸ਼ਨ ਕਰੋ ਅੱਜ। ਇਹ ਉਹ ਵਾਰਸ ਨੇ ਜਦੋਂ ਘੋੜਿਆਂ ਤੇ ਚੜ੍ਹਨ ਵਾਲੇ ਨੂੰ ਦੋ ਫਾੜ ਕਰ ਦਿੱਤਾ ਜਾਂਦਾ ਸੀ, ਤੂਤੀ ਵਜਾਉਣ ਵਾਲੇ ਨੂੰ ਦੋ ਫਾੜ ਕਰ ਦਿੱਤਾ ਜਾਂਦਾ ਸੀ। ਫਿਰ ਛੇਵੇਂ ਪਾਤਸ਼ਾਹ ਮਹਾਰਾਜ ਨੇ ਤੁਹਾਨੂੰ ਇਹ ਘੋੜਿਆਂ ਜੋਗੇ ਕਰਿਆ, ਘੋੜਿਆਂ ਤੇ ਚੜ੍ਹਨ ਲਾਇਆ। ਸਾਰੇ ਕਹਿੰਦੇ ਲੋਕ ਤੂਤੀਆਂ ਵਜਾਉਂਦੇ ਸੀ, ਨਗਾਰੇ ਵਜਾਵਾਂਗੇ, ਜੈਕਾਰੇ ਲਾਵਾਂਗੇ। ਦਸਤਾਰ ਬੰਨ੍ਹਣ ਦੀ ਪਾਬੰਦੀ ਸੀ, ਦਸਤਾਰਾਂ ਸਜਾਉਣ ਲਾਏ ਸਿੰਘ। ਸੋ ਉਹ ਛੇਵੇਂ ਪਾਤਸ਼ਾਹ ਨੂੰ ਯਾਦ ਕਰਦੇ ਹੋਏ ਉਹਨਾਂ ਦੀ ਯਾਦ ਦੇ ਵਿੱਚ ਇੱਕ ਗੱਜ ਕੇ ਜੈਕਾਰਾ ਲਾਵਾਂਗੇ। ਸਾਰੀ ਫੌਜ ਬਾਹਾਂ ਖੜੀ ਕਰਕੇ ਜੈਕਾਰੇ ਦਾ ਜਵਾਬ ਦੇਣਾ ਜੀ। ਖੁਸ਼ੀ ਜੈਕਾਰੇ ਨਿਹਾਲ ਹੋ ਜਾਵੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਚਰਨ ਨੂੰ ਭਾਵੇ ਫਤਿਹ ਪਾਵੇ। ਗੁਰਬਰ ਅਕਾਲ ਤੇਗ ਫਤਿਹ, ਪੰਥ ਖਾਲਸੇ ਦੀ ਹਰ ਮੈਦਾਨ ਹਰ ਦੀਵਾਰ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਵਾਗਤ ਕਰਦਾ ਜੀ, ਅੱਜ ਸਾਡੇ ਨਾਲ ਗੱਤਕਾ ਅਕੈਡਮੀ ਇਹਨਾਂ ਦੀ ਚੱਲਦੀ ਚੱਲਦੀ ਹੈ, ਇਹ ਗੱਤਕੇ ਦੇ ਜੌਹਰ ਵੀ ਸਾਡੇ ਇੱਥੇ ਦਿਖਾਉਣ ਆਏ ਆ। ਅਸੀਂ ਇਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ ਜੀ। ਸਾਡੀ ਕਮੇਟੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਜੀ ਆਇਆਂ ਤੇ ਸਵਾਗਤ ਹੈ ਜੀ। DFA ਦਾ ਇੱਕ ਸ਼ੋਅ ਇਹਨੇ ਜਿੱਤਿਆ ਭਿਵਾਨੀ ਮਿਲਕ ਟੀਟ ਕੈਟਾਗਰੀ ਦੇ ਵਿੱਚ। ਤੇ ਇਹਦੇ ਫੈਰੀਅਰ, ਮੈਂ ਖਾਸ ਕਰਕੇ ਨਾਂ ਲੈਣਾ ਜੀ ਬਾਬਾ ਜੰਗ ਸਿੰਘ ਜੀ ਦਾ, ਸਾਡੇ ਭਾਈ ਸਾਹਿਬ ਜੰਗ ਸਿੰਘ ਜੀ, ਕੁਆਲੀਫਾਈਡ ਟ੍ਰੇਨਡ ਫੈਰੀਅਰ ਜੰਗ ਸਿੰਘ ਜੀ। ਘੋੜੇ ਦੇ ਸੁੰਬ, ਮੰਨ ਲਓ ਘੋੜੇ ਦੀ ਨੀਂਹ ਪੱਥਰ ਹੀ ਹੁੰਦੇ ਆ, ਤੇ ਜੇ ਸੁੰਬ ਚੰਗੇ ਨਹੀਂ ਤੇ ਘੋੜਾ ਉੱਤੋਂ ਚੰਗਾ ਬਹੁਤੀ ਦੇਰ ਰਹਿੰਦਾ ਨਹੀਂ, ਖਵਾਇਆ ਪਿਆਇਆ ਉਹਦਾ ਸਾਰਾ ਬੇਕਾਰ ਹੋ ਸਕਦਾ।
ਤੁਹਾਡੇ ਸਾਹਮਣੇ ਹੈ ਜੀ ਘੋੜਾ ਹੈਦਰ, ਮਾਲਕ ਨੇ ਉਦੈਵੀਰ ਸਿੰਘ ਜੀ ਵਿਰਕ, ਪਿੰਡ ਮੰਗੌਲੀ ਵਿਰਕਾਂ, ਜ਼ਿਲ੍ਹਾ ਕੁਰੂਕਸ਼ੇਤਰ, ਹਰਿਆਣਾ। ਇਹ ਗਾਮੇ ਘੋੜੇ ਦਾ ਬੱਚਾ ਹੈ। ਮਾਂ ਇਹਦੀ ਹੈ ਤਾਰਾ, ਜਿਹੜੀ ਆਲੀਸ਼ਾਨ ਦੀ ਧੀ ਹੈ। ਇਹ ਦੋ ਸ਼ੋਅ ਹੁਣ ਤੱਕ ਜਿੱਤ ਚੁੱਕਿਆ ਜੀ, ਤਿੰਨ ਸ਼ੋਅ ਇਹਦੇ ਚ ਕੁਰੂਕਸ਼ੇਤਰ ਜਿੱਤਿਆ, ਭਿਵਾਨੀ ਦਾ ਸ਼ੋਅ ਜਿੱਤਿਆ, ਚਰਖੀ ਦਾਦਰੀ ਦਾ ਸ਼ੋਅ ਜਿੱਤਿਆ।
ਇਕੱਲਾ ਹੀ ਲੈ ਕੇ ਆਉਂਦੇ।
ਤੇ ਬਾਈ ਜੀ, ਕਾਹਦੇ ਲਈ ਲੈ ਆਏ? ਸ਼ੋਅ ਚ ਪਾਉਣ ਲਈ ਲੈ ਆਏ ਹੋ ਜਾਂ ਕਿਵੇਂ?
ਡਿਸਪਲੇ।
ਡਿਸਪਲੇ ਵਾਸਤੇ ਲੈ ਕੇ ਆਏ ਹੋ, ਠੀਕ ਹੈ ਜੀ। ਜੇ ਆਪਾਂ ਘੋੜੇ ਦੀ ਡਿਟੇਲ ਦੀ ਗੱਲ ਕਰੀਏ ਤਾਂ ਕੀ ਖਾਨਦਾਨ ਹੈ ਜੀ?
ਇਹ ਕਾਲੇ ਕਾਂਟੇ ਦਾ ਬੱਚਾ ਵੀਰੇ। ਇਹਦੀ ਜਿਹੜੀ ਮਾਂ ਹੈ ਉਹ ਅਲੀ ਬਾਬਾ ਬਲੱਡ ਲਾਈਨ ਦੇ ਆ। ਬਿੱਲੂ ਕਰਾਲਾ ਅੰਕਲ ਜਿਹੜੇ ਹੈਗੇ ਆ, ਉਹਨਾਂ ਦੇ ਘਰ ਦੀ ਹੋਮ ਬਰੀਡ।
ਅੱਛਾ, ਉਹਨਾਂ ਦੇ ਘਰ ਦੀ।
ਇਹਨਾਂ ਕੋਲ ਪਹਿਲਾ ਪਹਿਲਾ ਕਾਲਾ ਕਾਂਟਾ ਲੈ ਕੇ ਆਏ, ਜਿਹੜੇ ਪੰਜਾਬ ਦੇ ਵਿੱਚ ਪਹਿਲਾ ਕਾਲਾ ਕਾਂਟਾ ਲੈ ਕੇ ਆਏ, ਉਹਨਾਂ ਦੇ ਘਰ ਦੀ ਬਰੀਡ।
ਤੇ ਆਪਣਾ ਸਟੱਡ ਸਰਵਿਸ ਓਪਨ ਹੈ ਜੀ?
ਹਾਂਜੀ।
ਕਿੰਨੇ ਰਿਜ਼ਲਟ ਹੈਗੇ ਜੀ?
ਇਹਦੇ 70 ਰਿਜ਼ਲਟ ਆ ਗਏ।
ਤੇ ਰਿਜ਼ਲਟ ਕਿਵੇਂ ਦੇ ਆ ਰਹੇ ਆ ਬਾਈ?
ਰਿਜ਼ਲਟ ਵੀਰੇ ਲਗਭਗ ਸਾਰੀਆਂ ਵਛੇਰੀਆਂ ਆ ਰਹੀਆਂ, ਬਲੇਜ਼ ਵਾਲੀਆਂ ਆ ਰਹੀਆਂ। ਇਹਦੇ ਸਿਰਫ ਅੱਜ ਤੱਕ ਦੋ ਵਛੇਰੀ ਆਏ ਆ 70 ਦੇ ਵਿੱਚੋਂ।
70 ਦੇ ਵਿੱਚੋਂ ਦੋ ਵਛੇਰ ਆਏ, 68 ਵਛੇਰੀਆਂ ਆਈਆਂ ਨੇ। ਤੇ ਆਪਣਾ ਫੀਸ ਕੀ ਰੱਖੀ ਹੋਈ ਹੈ ਜੀ?
ਇਹਦੀ 31,000 ਵੀਰੇ।
31,000 ਫੀਸ ਹੈ ਵੀਰੇ। ਤੁਸੀਂ ਘੋੜਾ ਦੇਖ ਸਕਦੇ ਹੋ ਜੀ। ਬਾਈ ਦਾ ਆਪਾਂ ਕੰਟੈਕਟ ਨੰਬਰ ਲੈ ਲੈਂਦੇ ਹਾਂ ਜੀ। ਵੀਰੇ, ਫੋਨ ਨੰਬਰ ਦੱਸਿਓ।
80 142 44 88 9।
80 142 44 88 9 ਵੀਰ ਦਾ ਨੰਬਰ ਸਕਰੀਨ ਦੇ ਉੱਪਰ ਵੀ ਚੱਲਦਾ ਜੀ। ਤੋਰ ਕੇ ਦਿਖਾਇਓ ਜੀ। ਬਾਈ, ਤੋਰ ਕੇ ਦਿਖਾ।
ਦੇਰ ਤੱਕ ਮਾਲਕ ਦਾ ਹੱਥ ਨਹੀਂ ਪੈਂਦਾ, ਉਨੀ ਦੇਰ ਤੱਕ ਜਿੰਨੇ ਮਰਜ਼ੀ ਤੁਸੀਂ ਮੈਨੇਜਰ ਰੱਖ ਲਓ, ਉਹ ਗੱਲ ਨਹੀਂ ਬਣਦੀ ਜਿਹੜੀ ਮਾਲਕ ਆਪ ਕਿਸੇ ਘੋੜੇ ਦੇ ਨਾਲ ਪਿਆਰ ਕਰਕੇ ਬਣਾ ਸਕਦਾ। ਪੇਸ਼ ਹੈ ਜੀ ਨੀਲਾ ਘੋੜਾ। ਕਈ ਬੰਦੇ ਕਹਿਣਗੇ ਤਾਂ ਚਿੱਟਾ ਹੈ। ਨੀਲੇ ਦਾ ਮਤਲਬ ਬੇਸਿਕਲੀ ਹੁੰਦਾ ਗ੍ਰੇ ਹਾਰਸ। ਕਾਲਾ ਇਹ ਪੈਦਾ ਹੁੰਦਾ ਤੇ ਹੌਲੀ ਹੌਲੀ ਇਹਦੇ ਵਾਲ ਬੰਦਿਆਂ ਵਾਂਗੂ ਚਿੱਟੇ ਹੋ ਜਾਂਦੇ ਆ ਤੇ ਫਿਰ ਇਹ ਨੀਲਾ ਹੋ ਜਾਂਦਾ। ਇਹ ਘੋੜਾ ਵੀ ਮੱਝੂ ਕੇ ਲਾਈਨ ਦਾ ਘੋੜਾ ਹੈ ਤੇ ਇਹਦਾ ਪਿਓ ਹੈ ਫੌਜੀ। ਇਹਦਾ ਕੱਦ ਹੈ 66 ਇੰਚ, 5.5 ਸਾਲ ਇਹਦੀ ਉਮਰ ਹੈ। ਇਹਦੇ ਮਾਲਕ ਨੇ ਬਾਈ ਕਾਲਾ ਗਰੇਵਾਲ ਜੀ ਜੋਧਾ ਤੋਂ ਤੇ ਬਾਈ ਰੂਪਾ ਗਰੇਵਾਲ ਜੀ ਜੋਧਾ ਤੋਂ। ਇਹ ਘੋੜਾ ਸਵਾਰੀ ਦਾ ਵੀ ਬਹੁਤ ਚੰਗਾ ਘੋੜਾ ਹੈ, ਕਿਉਂਕਿ ਬਾਈ ਕਾਲੇ ਉਹਨਾਂ ਨੂੰ ਰੇਸਾਂ 'ਚ ਵੀ ਘੋੜੇ ਭਜਾਉਣ ਦਾ ਸ਼ੌਕ ਹੈ ਤੇ ਪਿਓ ਪੁੱਤ ਇਹ ਤੇ ਚਾਚਾ ਭਤੀਜਾ ਵੀ ਸਵਾਰੀ ਕਰਦੇ ਆ।
ਇੱਕ ਮਿੰਟ।
ਇਹਨਾਂ ਦਾ ਪਿੰਡ ਹੈ ਜੋਧਾ, ਲੁਧਿਆਣੇ ਜ਼ਿਲ੍ਹੇ ਦਾ ਪਿੰਡ ਹੈ।
ਇਹਨਾਂ ਕੋਲ ਇੱਕ ਹੋਰ ਵੀ ਘੋੜਾ ਹੈ, ਰੈਂਬੋ। ਰੈਂਬੋ ਦੀ ਗੱਲ ਮੈਂ ਕੱਲ੍ਹ ਪਰਸੋਂ ਸੁਣਾਈ ਸੀ। ਕਾਲੇ ਰੰਗ ਦਾ ਘੋੜਾ ਹੈ ਰੈਂਬੋ, ਕਾਫੀ ਸਾਲਾਂ ਤੋਂ ਇਹਨਾਂ ਦੇ ਘਰ ਹੈ, ਉਹ ਵੀ ਬਹੁਤ ਨਾਮੀ ਘੋੜਾ ਹੈ। ਇਹ ਹੈ ਜਬਰ ਜੰਗ, ਫੌਜੀ ਦਾ ਬੱਚਾ, 66 ਇੰਚ ਕੱਦ ਹੈ, 5.5 ਸਾਲ ਇਹਦੀ ਉਮਰ ਹੈ। ਮਾਲਕ ਨੇ ਬਾਈ ਕਾਲਾ ਜੋਧਾ ਜੀ ਤੇ ਰੂਪਾ ਜੋਧਾ ਜੀ। ਜਿਵੇਂ ਆਪਾਂ ਕਹਿ ਦਿੰਦੇ ਆ ਵੀ ਇਹ ਬੱਬੂ ਮਾਨ ਦੇ ਕੱਟੜ ਫੈਨ ਹੈ, ਕੋਈ ਕਹਿੰਦਾ ਇਹ ਮੋਦੀ ਦੇ ਫੈਨ ਹੈ, ਤੇ ਉਵੇਂ ਹੀ ਪੰਜਾਬੀ ਮੱਝੂਕੇ ਲਾਈਨ ਦੇ ਵੀ ਕੱਟੜ ਫੈਨ। ਮੱਝੂਕੇ ਲਾਈਨ ਕਈ ਵਾਰੀ ਲੱਗਦਾ ਹੈ ਵੀ ਦੱਬ ਗਈ, ਇਹਦੇ 'ਚ ਹੁਣ ਘੋੜੇ ਹੈ ਨਹੀਂ, ਫਿਰ ਇੱਕਦਮ ਘੋੜੇ ਸਾਨੂੰ ਨਜ਼ਰ ਆਉਂਦੇ ਆ ਤੇ ਹਰੇਕ ਸ਼ੋਅ ਦੇ ਵਿੱਚ ਇੱਕ ਇੱਕ, ਦੋ ਦੋ ਜਾਂ ਚਾਰ ਚਾਰ ਘੋੜੇ ਮੱਝੂਕੇ ਲਾਈਨ ਦੇ ਸਾਨੂੰ ਨਜ਼ਰ ਆਉਂਦੇ ਆ। ਸੋ ਮੱਝੂਕੇ ਲਾਈਨ ਦਾ ਪਿਆਰ ਪੰਜਾਬੀਆਂ ਦੇ ਖੂਨ ਚੋਂ ਜਾਂਦਾ ਨਹੀਂ। ਤੇ ਬਾਬਾ ਜੋਰਾ ਸਿੰਘ ਦਾ ਨਾਂ ਵੀ ਹਮੇਸ਼ਾ ਲਈ ਅਮਰ ਹੋ ਗਿਆ। ਜਦੋਂ ਵੀ ਮੱਝੂਕੇ ਲਾਈਨ ਦੀ ਗੱਲ ਹੋਊਗੀ, ਜੋਰੇ ਬਾਬੇ ਦਾ ਨਾਂ ਹਮੇਸ਼ਾ ਸਤਿਕਾਰ ਤੇ ਮਾਣ ਨਾਲ ਲਿਆ ਜਾਊਗਾ। ਜੋਰਾ ਬਾਬਾ ਜੀ ਦਾ ਬੁੱਤ ਵੀ ਉਹਨਾਂ ਦੇ ਪਿੰਡ ਉਹਨਾਂ ਦੇ ਪ੍ਰੇਮੀਆਂ ਨੇ ਲਾਇਆ ਹੈ। ਮੱਝੂਕੇ ਲਾਈਨ ਦਾ ਘੋੜਾ ਜਬਰ ਜੰਗ, ਫੌਜੀ ਦਾ ਬੱਚਾ, ਫੌਜੀ ਦਾ 66 ਇੰਚ ਕੱਦ ਹੈ ਜੀ, 5.5 ਸਾਲ ਇਹਦੀ ਉਮਰ ਹੈ। ਮਾਲਕ ਨੇ ਜੀ ਬਾਈ ਕਾਲਾ ਜੋਧਾ ਜੀ, ਬਾਈ ਰੂਪਾ ਜੋਧਾ ਜੀ। ਅਸ਼ੋਕਾ ਦਾ ਇਹਦੇ ਮਾਲਕ ਨੇ ਲਾਡੀ ਸੇਖੋਂ ਜੀ। ਇਹ ਵਛੇਰਾ ਹੀ ਹੈ, ਵਛੇਰਾ ਹੀ ਹੈ ਜੀ, 9 ਸਾਲ ਇਹਦੀ ਉਮਰ ਹੈ। ਗ੍ਰੇਟ ਅਸ਼ੋਕਾ ਇਹਦਾ ਨਾਮ ਹੈ। ਇਹ ਭਾਰਤ ਰਤਨ ਘੋੜੇ ਦਾ ਬੱਚਾ ਜੀ, ਭਾਰਤ ਰਤਨ ਦੇਵਰਾਜ ਰਣੀਆਂ ਵਾਲੇ ਘੋੜੇ ਦਾ ਬੱਚਾ ਹੈ। ਭਾਰਤ ਰਤਨ ਘੋੜਾ ਇਸ ਟਾਈਮ ਗੁਜਰਾਤ 'ਚ ਹੈ, ਬੜਾ ਫੇਮਸ।
ਇਹ ਬਾਈ ਲਾਡੀ ਸੇਖੋਂ ਰਣੀਆਂ ਵਾਲੇ ਦੇ ਬਹੁਤ ਭਰਾਵਾਂ ਵਰਗਾ ਇਹਨਾਂ ਦੋਨਾਂ ਦਾ ਪਿਆਰ ਹੈ ਜੀ। ਉਹਨਾਂ ਕੋਲੋਂ ਇਹਨਾਂ ਨੇ ਵਛੇਰਾ ਲਿਆ ਹੈ। ਮਾੜਾ ਜਿਹਾ ਢਿੱਲਾ ਛੱਡ ਕੇ ਦਿਓ, ਵਛੇਰਾ ਤੁਰਨਾ।
ਰਘੂ ਬਨਾ ਇਸ ਘੋੜੀ ਦੇ ਬਰੀਡਰ ਸੀਗੇ। ਰਘੂ ਬਨਾ ਬਹੁਤ ਫੇਮਸ ਨੇ ਵੱਡੇ ਕੱਦ ਦੇ ਘੋੜੇ ਤੇ ਘੋੜੀਆਂ ਪੈਦਾ ਕਰਨ ਲਈ। ਗਜਰਾਜ ਘੋੜਾ ਰਘੂ ਬਨਾ ਦੇ ਘਰ ਦੀ ਪੈਦਾਇਸ਼ ਹੈ ਤੇ ਇਹ ਵੀ ਰਘੂ ਬਨਾ ਦੇ ਘਰ ਹੀ ਪੈਦਾ ਹੋਈ ਹੈ। ਰਘੂ ਬਨਾ ਬਹੁਤ ਫੇਮਸ ਬਰੀਡਰ।